ਦੇਸ਼ ਭਰ ਤੋਂ ਕਿਸਾਨ ਜਥੇਬੰਦੀਆਂ ਆਖਿਰ ਦਿੱਲੀ ਪਹੁੰਚ ਗਈਆਂ ਨੇ। ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਮਹਾਪੰਚਾਇਤ ਕੀਤੀ ਜਾਵੇਗੀ। ਕਿਸਾਨਾਂ ਦੇ ਵੱਲੋਂ ਇਹ ਮਹਾਪੰਚਾਇਤ ਹੋਵੇਗੀ ਔਰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਹੋਵੇਗੀ। ਦੇਸ਼ ਦੀ ਰਾਜਧਾਨੀ ਦਿੱਲੀ ਦੇ ਅੰਦਰ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ ਨੇ ਔਰ ਇਹਨਾਂ ਜਥੇਬੰਦੀਆਂ ਦੀ ਗਿਣਤੀ 400 ਦੇ ਕਰੀਬ ਦੱਸੀ ਜਾ ਰਹੀ ਹੈ। 400 ਜਥੇਬੰਦੀਆਂ ਦੇ ਕਿਸਾਨ ਜਿਹੜੇ ਨੇ ਇਸ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ ਨੇ, ਇਸ ਮਹਾਪੰਚਾਇਤ ਵਿੱਚ ਪਹੁੰਚੇ ਨੇ, ਜਿਹੜੀ ਮਹਾਪੰਚਾਇਤ ਅੱਜ ਹੋਣ ਜਾ ਰਹੀ ਹੈ। ਔਰ ਇੱਥੇ ਪਹੁੰਚ ਕਿਸ ਤਰ੍ਹਾਂ ਕੀਤੀ ਗਈ ਹੈ, ਇਹ ਵੀ ਜਾਣ ਲੈਣਾ ਬਹੁਤ ਜ਼ਰੂਰੀ ਹੈ। ਦਰਅਸਲ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਕਿਸਾਨਾਂ ਨੂੰ ਪਹੁੰਚਣ ਦਾ ਸੱਦਾ ਦਿੱਤਾ ਗਿਆ ਸੀ। ਐਸਕੇਐਮ ਵੱਲੋਂ, ਬੀਕੇਯੂ ਵੱਲੋਂ ਇਹ ਸੱਦਾ ਸੀਗਾ ਔਰ ਇਸੇ ਸੱਦੇ ਦੇ ਚੱਲਦੇ ਹੋਏ ਇਹ ਅਪੀਲ ਕੀਤੀ ਗਈ ਸੀ। ਖਾਸ ਕਰਕੇ ਦਰਸ਼ਨਪਾਲ ਕਿਸਾਨ ਲੀਡਰ ਦੀ ਗੱਲ ਕਰੀਏ ਤਾਂ ਉਹਨਾਂ ਨੇ ਅਪੀਲ ਕੀਤੀ ਸੀ ਕਿ ਸਰਕਾਰੀ ਟਰਾਂਸਪੋਰਟ ਦੀ ਵਰਤੋਂ ਕਰਕੇ ਪਹੁੰਚ ਕੀਤੀ ਜਾਵੇ, ਯਾਨੀ ਕਿ ਸਰਕਾਰੀ ਟਰਾਂਸਪੋਰਟੇਸ਼ਨ ਜਿਹੜਾ ਉਹ ਵਰਤਿਆ ਜਾਵੇ, ਤੇ ਕਿਸਾਨਾਂ ਨੇ ਉਹੀ ਕੀਤਾ। ਵੱਖ-ਵੱਖ ਸਮਿਆਂ ਦੇ ਵਿੱਚ ਜੋ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲੰਘੇ ਦਿਨ ਦੀ ਦੁਪਹਿਰ ਤੋਂ ਹੀ ਇਹ ਸਾਰਾ ਮਾਮਲਾ ਚੱਲਦਾ ਪਿਆ ਔਰ ਕਿਸਾਨ ਜਿਹੜੇ ਨੇ ਆਪੋ ਆਪਣੇ ਸੂਬਿਆਂ ਤੋਂ, ਆਪੋ ਆਪਣੇ ਜ਼ਿਲ੍ਹਿਆਂ ਤੋਂ, ਆਪੋ ਆਪਣੇ ਪਿੰਡਾਂ ਤੋਂ ਦਿੱਲੀ ਵੱਲ ਨੂੰ ਰਵਾਨਾ ਹੋ ਚੁੱਕੇ ਸੀਗੇ ਔਰ ਹੁਣ ਆਖਰਕਾਰ ਦਿੱਲੀ ਪਹੁੰਚ ਚੁੱਕੇ ਨੇ। ਹੁਣ ਵੀ ਕਿਸਾਨ ਜਿਹੜੇ ਨੇ ਦਿੱਲੀ ਪਹੁੰਚ ਰਹੇ ਨੇ ਔਰ ਸਰਕਾਰੀ ਸਮੱਗਰੀ ਦਾ ਹੀ ਇਸਤੇਮਾਲ ਕੀਤਾ ਜਾ ਰਿਹਾ ਹੈ, ਸਰਕਾਰੀ ਟਰਾਂਸਪੋਰਟੇਸ਼ਨ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ, ਜਿਸ ਦੇ ਵਿੱਚ ਸਰਕਾਰੀ ਬੱਸਾਂ ਵੀ ਸ਼ਾਮਿਲ ਨੇ। ਔਰ ਇਸੇ ਨਾਲ ਤੁਹਾਨੂੰ ਦੱਸ ਦਈਏ ਕਿ ਕਿਸਾਨਾਂ ਨੇ ਟ੍ਰੇਨਾਂ ਦਾ ਵੀ ਰੁਖ ਕੀਤਾ ਹੈ। ਟ੍ਰੇਨਾਂ ਦੇ ਵਿੱਚ ਬੈਠ ਕੇ ਕਿਸਾਨ ਜਿਹੜੇ ਨੇ ਉਹ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਪਹੁੰਚੇ ਨੇ, ਦਿੱਲੀ ਪਹੁੰਚੇ ਨੇ ਕਿਸਾਨ। ਆਖਰਕਾਰ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਸੀ ਕਿਸਾਨਾਂ ਨੇ ਅੰਦੋਲਨ ਕਰਨ ਤੋਂ ਬਾਅਦ, ਉਸ ਤੋਂ ਬਾਅਦ ਹੁਣ ਦੁਬਾਰਾ ਕਿਸਾਨ ਜਿਹੜੇ ਨੇ ਉਹ ਦਿੱਲੀ ਵਿੱਚ ਇਕੱਠੇ ਹੋਏ ਨੇ, ਦੇਸ਼ ਦੀ ਰਾਜਧਾਨੀ 'ਚ ਇਕੱਠੇ ਹੋਏ ਨੇ ਔਰ ਇੱਥੇ ਵੀ ਆਪਣੀਆਂ ਮੰਗਾਂ ਨੂੰ ਮਨਵਾਉਣ ਖਾਤਰ ਕਿਸਾਨ ਇਕੱਠੇ ਹੋਏ ਨੇ। ਇਹ ਮਹਾਪੰਚਾਇਤ ਦਾ ਹੁੰਗਾਰਾ ਪੰਜਾਬ ਵਿੱਚ ਚੱਲਦੇ ਕਿਸਾਨ ਅੰਦੋਲਨ ਦੀ ਤਰਜੀਹ ਦੇ ਉੱਤੇ ਦਿੱਤਾ ਗਿਆ, ਜਿਸ ਦੇ ਵਿੱਚ ਦੇਸ਼ ਭਰ ਦੇ ਕਿਸਾਨ ਹੁਣ ਰਾਜਧਾਨੀ ਦੇ ਵਿੱਚ ਇਕੱਠੇ ਹੋਏ ਨਜ਼ਰ ਆਉਣ ਲੱਗੇ ਨੇ। ਅੱਜ ਇਹ ਮਹਾਪੰਚਾਇਤ ਹੋਵੇਗੀ ਔਰ ਇਸ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਕੀਤੀ ਜਾ ਸਕਦੀ ਹੈ। ਇਸ ਰਾਜਧਾਨੀ ਦੇ ਆਧਾਰ ਦੇ ਉੱਤੇ ਅਗਲੀ ਰਣਨੀਤੀ ਨੂੰ ਉਲੀਕਿਆ ਜਾ ਸਕਦਾ ਕਿ ਅਗਲੀ ਰਣਨੀਤੀ ਦੇ ਤਹਿਤ ਕਿਸਾਨ ਹੁਣ ਕੀ ਕੁਝ ਕਰ ਸਕਦੇ ਨੇ ਔਰ ਇਸੇ ਰਣਨੀਤੀ ਦੇ ਤਹਿਤ ਕਿਸਾਨ ਅੱਗੇ ਵਧਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਮਹਾਪੰਚਾਇਤ ਜਿਹੜੀ ਹੈ ਉਹ ਕਿਸਾਨਾਂ ਦੀ ਲੱਗ ਚੁੱਕੀ ਹੈ, ਪਰ ਇੱਥੇ ਪਹੁੰਚਣ ਨੂੰ ਲੈ ਕੇ ਖਾਸ ਐਡਵਾਈਜ਼ਰੀਜ਼ ਜਾਰੀ ਕੀਤੀਆਂ ਗਈਆਂ ਨੇ। ਕਿਸਾਨਾਂ ਵਾਸਤੇ ਵੱਖਰੇ ਹੁਕਮ ਨੇ, ਦਿੱਲੀ ਦੇ ਲੋਕਾਂ ਵਾਸਤੇ ਵੱਖਰੇ ਹੁਕਮ ਨੇ। ਪਹਿਲਾਂ ਐਡਵਾਈਜ਼ਰੀ ਜਿਹੜੀ ਦਿੱਲੀ ਦੇ ਲੋਕਾਂ ਵਾਸਤੇ ਜਾਰੀ ਹੋਈ ਹੈ ਉਹਦਾ ਜ਼ਿਕਰ ਕਰਦੇ ਹਾਂ। ਉਸ ਵਿੱਚ ਖਾਸ ਕਰਕੇ ਦਿੱਲੀ ਦੇ ਨਿਵਾਸੀਆਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਉਹ ਮਾਰਗ ਨਾ ਵਰਤੇ ਜਾਣ, ਉਹ ਸੜਕਾਂ, ਉਹ ਹਾਈਵੇਜ਼ ਨਾ ਵਰਤੇ ਜਾਣ ਜਿਹੜੇ ਸਿੱਧੇ ਇਸ ਰਾਮਲੀਲਾ ਮੈਦਾਨ ਵੱਲ ਨੂੰ ਜਾਂਦੇ ਨੇ ਜਾਂ ਇੱਥੋਂ ਲੰਘਦੇ ਨੇ, ਕਿਉਂਕਿ ਇੱਥੇ ਰੋਡ ਜਾਮ ਕੀਤੀਆਂ ਹੋਈਆਂ ਹੋਣਗੀਆਂ। ਪੁਲਿਸ ਪ੍ਰਸ਼ਾਸਨ ਜਿਹੜਾ ਉੱਥੇ ਤਾਇਨਾਤ ਹੋਵੇਗਾ। ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਪੁਲਿਸ ਦੀ ਇੱਕ ਵੱਡੀ ਤਫਰੀ ਜਿਹੜੀ ਹੈ ਉਹ ਇੱਥੇ ਮੌਜੂਦ ਹੈ, ਬਿਰਾਜਮਾਨ ਹੈ, ਕਿਉਂਕਿ ਮਹਾਪੰਚਾਇਤ ਹੈ, ਕਿਆਸ ਰਾਈਆਂ ਜਿਹੜੀਆਂ ਨੇ ਉਹ ਕਿਸਾਨਾਂ ਦੀ ਵੱਡੀ ਮਾਤਰਾ ਦੇ ਵਿੱਚ ਆਉਣ ਦੀਆਂ ਸਨ ਔਰ ਉਸੇ ਦੇ ਮੱਦੇਨਜ਼ਰ ਜਿਹੜੇ ਇੰਤਜ਼ਾਮਾਤ ਕੀਤੇ ਗਏ ਨੇ, ਪੁਲਿਸ ਦਸਤੇ ਜਿਹੜੇ ਤਿਆਰ ਕੀਤੇ ਗਏ ਨੇ, ਉਹ ਸੁਰੱਖਿਆ ਸਮੱਗਰੀ ਦੇ ਨਾਲ ਲੈਸ ਨੇ, ਯਾਨੀ ਕਿ ਆਪਣੀ ਸੁਰੱਖਿਆ ਔਰ ਕਿਸਾਨਾਂ ਦੀ ਸੁਰੱਖਿਆ ਦੇ ਨਾਲ ਲੈਸ ਨੇ। ਪੁਲਿਸ ਮੁਲਾਜ਼ਮ ਜਿਹੜੇ ਨੇ ਉੱਥੇ ਮੌਜੂਦ ਨੇ, ਪੁਲਿਸ ਦਸਤੇ ਉੱਥੇ ਮੌਜੂਦ ਨੇ। ਇਸੇ ਦੇ ਚੱਲਦੇ ਹੋਏ ਜੇ ਗੱਲ ਕਰੀਏ ਕਿਸਾਨਾਂ ਦੀ, ਤੇ ਕਿਸਾਨਾਂ ਨੂੰ ਵੀ ਰੂਲਸ ਐਂਡ ਰੈਗੂਲੇਸ਼ਨਸ ਫੋਲੋ ਕਰਨੇ ਪੈਣਗੇ ਔਰ ਉਸੇ ਤਹਿਤ ਉਹਨਾਂ ਦੀ ਐਂਟਰੀ ਰਾਮਲੀਲਾ ਮੈਦਾਨ ਦੇ ਵਿੱਚ ਕਰਵਾਈ ਗਈ ਹੈ। ਦਰਅਸਲ 23 ਹੁਕਮ ਜਿਹੜੇ ਨੇ ਉਹ ਜਾਰੀ ਕੀਤੇ ਗਏ ਨੇ, 23 ਵੱਖ-ਵੱਖ ਹੁਕਮ ਜਾਰੀ ਕੀਤੇ ਗਏ ਨੇ, ਐਡਵਾਈਜ਼ਰੀਜ਼ ਜਾਰੀ ਕੀਤੀਆਂ ਗਈਆਂ ਨੇ, ਜਿਨ੍ਹਾਂ ਨੂੰ ਮੰਨ ਕੇ ਹੀ ਕਿਸਾਨ ਇਹ ਮਹਾਪੰਚਾਇਤ ਕਰ ਸਕਦੇ ਸੀਗੇ। ਜਿਸ ਦੇ ਆਧਾਰ ਦੇ ਉੱਤੇ ਸਭ ਤੋਂ ਪਹਿਲੀ ਗੱਲ ਤਾਂ ਇਹੀ ਸੀ ਕਿ ਦਿੱਲੀ ਆਉਣ ਦੇ ਵਾਸਤੇ ਟਰੈਕਟਰ ਟਰਾਲੀਆਂ ਨਹੀਂ ਵਰਤੀਆਂ ਜਾਣਗੀਆਂ। ਜਿਸ ਤਰ੍ਹਾਂ ਆਪਣੇ ਅੰਦੋਲਨ ਦੇ ਵਿੱਚ ਪਹਿਲਾਂ ਵੀ, ਪੁਰਾਣੇ ਅੰਦੋਲਨ ਦੇ ਵਿੱਚ ਵੀ ਕਿਸਾਨ ਟਰੈਕਟਰ ਟਰਾਲੀਆਂ ਦੇ ਉੱਤੇ ਆਉਂਦੇ ਨਜ਼ਰ ਆਏ ਸੀ ਔਰ ਹੁਣ ਵੀ ਜਿਹੜਾ ਪੰਜਾਬ ਦੇ ਵਿੱਚ ਅੰਦੋਲਨ ਲੱਗਿਆ ਸੀ ਉਸ ਵਿੱਚ ਵੀ ਟਰੈਕਟਰ ਟਰਾਲੀਆਂ ਦੀ ਵਰਤੋਂ ਕੀਤੀ ਗਈ ਸੀ, ਉਹ ਨਹੀਂ ਕੀਤਾ ਜਾਵੇਗਾ। ਦਿੱਲੀ ਟਰੈਕਟਰ ਟਰਾਲੀਆਂ ਲੈ ਕੇ ਕਿਸਾਨ ਨਹੀਂ ਪਹੁੰਚਣਗੇ, ਇਹ ਅਪੀਲ ਕੀਤੀ ਗਈ ਸੀ। ਔਰ ਨਾਲ ਦੀ ਨਾਲ ਇਹ ਵੀ ਹੁਕਮ ਜਾਰੀ ਹੋਇਆ ਸੀਗਾ ਕਿ ਰਾਮਲੀਲਾ ਮੈਦਾਨ ਦੇ ਵਿੱਚ ਕੋਈ ਵੀ ਰੋਟੀ ਨਹੀਂ ਬਣਾਏਗਾ, ਆਪਣੇ ਖਾਣ ਵਾਸਤੇ ਸਮੱਗਰੀ ਉੱਥੇ ਨਹੀਂ ਬਣਾਈ ਜਾਵੇਗੀ, ਉੱਥੇ ਰਾਤ ਨੂੰ ਰੁਕਿਆ ਨਹੀਂ ਜਾਵੇਗਾ ਕਿਸਾਨਾਂ ਵੱਲੋਂ। ਮਹਾਪੰਚਾਇਤ ਤੋਂ ਬਾਅਦ ਉੱਥੋਂ ਕਿਸਾਨ ਫੌਰੀ ਤੌਰ ਦੇ ਉੱਤੇ ਵਾਪਸ ਜਾਣ, ਉੱਥੇ ਰਾਤ ਨੂੰ ਰੁਕਣ ਲਈ ਇਨਕਾਰ ਕੀਤਾ ਗਿਆ ਸੀ। ਇਹੋ ਜਿਹੇ ਵੱਖ-ਵੱਖ ਹੁਕਮ ਨੇ ਜਿਹੜੇ ਜਾਰੀ ਕੀਤੇ ਗਏ ਸੀਗੇ ਦਿੱਲੀ ਪ੍ਰਸ਼ਾਸਨ ਦੇ ਵੱਲੋਂ, ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵਾਸਤੇ, ਜਿਨ੍ਹਾਂ ਦੇ ਆਧਾਰ ਦੇ ਉੱਤੇ ਹੀ, ਜਿਨ੍ਹਾਂ ਨੂੰ ਮੰਨਣ ਤੋਂ ਬਾਅਦ ਕਿਸਾਨ ਜਿਹੜੇ ਨੇ ਇਸ ਮਹਾਪੰਚਾਇਤ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਇਹ ਹੁਕਮ ਜਾਰੀ ਹੋਏ ਸੀ। ਇੱਥੇ ਵੀ ਦੱਸ ਦਿੰਦੇ ਹਾਂ ਕਿ ਐਸਕੇਐਮ ਦੀ ਇੱਕ ਟੁਕੜੀ ਨੇ ਇੱਕ ਲਿਖਤੀ ਐਪਲੀਕੇਸ਼ਨ ਦਿੱਤੀ ਸੀ ਪ੍ਰਵਾਨਗੀ ਲੈਣ ਵਾਸਤੇ ਔਰ ਦਿੱਲੀ ਦੇ ਕਮਿਸ਼ਨਰ ਦੇ ਵੱਲੋਂ ਇਹ ਪ੍ਰਵਾਨਗੀ ਦਿੱਤੀ ਤਾਂ ਗਈ ਹੈ, ਪਰ ਇਹਨਾਂ ਹੁਕਮਾਂ ਦੀ ਪਾਲਣਾ ਦੇ ਆਧਾਰ ਦੇ ਉੱਤੇ ਹੀ ਦਿੱਤੀ ਗਈ ਹੈ। ਜੇ ਕਿਸਾਨ ਇਹਨਾਂ ਹੁਕਮਾਂ ਦੀ ਪਾਲਣਾ ਕਰਨਗੇ ਤਾਂ ਹੀ ਉਹਨਾਂ ਨੂੰ ਉੱਥੇ ਰੁਕਣ ਦੀ ਇਜਾਜ਼ਤ ਮਿਲੇਗੀ, ਨਹੀਂ ਤਾਂ ਫਿਰ ਕਿਸਾਨਾਂ ਦਾ ਮਹਾਪੰਚਾਇਤ ਦਾ ਪ੍ਰੋਗਰਾਮ ਕੈਂਸਲ ਹੋ ਜਾਣਾ ਸੀ। ਪਰ ਆਖਿਰਕਾਰ ਕਿਸਾਨ ਹੁਣ ਪਹੁੰਚ ਚੁੱਕੇ ਨੇ, ਮਹਾਪੰਚਾਇਤ ਦਾ ਪ੍ਰੋਗਰਾਮ ਜਿਹੜਾ ਉਹ ਸ਼ੁਰੂ ਹੋ ਚੁੱਕਾ ਹੈ ਔਰ ਇਸੇ ਮਹਾਪੰਚਾਇਤ ਤੋਂ ਬਾਅਦ ਅਗਲੀ ਰਣਨੀਤੀ ਤਿਆਰ ਹੋ ਸਕਦੀ ਹੈ। ਕਿਸਾਨ ਦੁਬਾਰਾ ਰਾਜਧਾਨੀ ਦੇ ਵਿੱਚ ਇਕੱਠੇ ਹੋਏ ਨੇ ਔਰ ਇਸ ਇਕੱਠਤਾ ਦੇ ਵਿੱਚ ਹੁਣ ਕਿਹੜਾ ਸਿੱਟਾ ਕੱਢਣਗੇ ਕਿਸਾਨ, ਇਹ ਸਮਾਂ ਦੱਸੇਗਾ। ਫਿਲਹਾਲ ਇਸ ਮਹਾਪੰਚਾਇਤ ਦਾ ਆਗਾਜ਼ ਹੁੰਦਾ ਹੈ, ਦੇਸ਼ ਭਰ ਤੋਂ ਕਿਸਾਨ ਪਹੁੰਚਦੇ ਨੇ ਔਰ ਦਿੱਲੀ ਦੇ ਵਿੱਚ ਫਿਲਹਾਲ ਸਨਸਨੀ ਦਾ ਮਾਹੌਲ।
Subscribe to One India channel and never miss an update.